ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਸ਼ਾਸਨ ਸਿਰਫ ਤੇ ਸਿਰਫ ਹਰਿਆਲੀ ਲਹਿਰ ਦੀਆਂ ਫੋਟੋਆਂ ਖਿਚਾ ਕੇ WhatsApp ਤੇ ਪਾਉਣ ਅਤੇ ਆਪਣੀ Facebook ਤੇ ਅਤੇ ਨਾਲ ਹੀ ਵੈਬਸਾਈਟ ਤੇ ਪਾਉਣ ਤੱਕ ਸੀਮਿਤ ਰਹਿ ਗਿਆ ਹੈ। ਇਹਨਾਂ ਨੂੰ ਰੁੱਖਾਂ ਨਾਲ ਕੋਈ ਮਤਲਬ ਨਹੀਂ ਹੈ। ਕੋਈ ਰੁੱਖ ਵੱਢਦਾ ਹੈ ਤਾਂ ਕੋਈ ਗੱਲ ਨਹੀਂ, ਕਿਉਂਕਿ ਇਹਨਾਂ ਦੇ ਅਧਿਕਾਰ ਖੇਤਰ ਵਿੱਚ ਨਹੀਂ ਆਉਂਦਾ। ਇੱਥੇ ਦੱਸਣਯੋਗ ਹੈ ਕਿ ਕੱਲ ਇੱਥੇ ਇੰਪਰੂਵਮੈਂਟ ਟਰਸਟ ਇੱਕ ਨੰਬਰ ਸਕੀਮ ਦੇ ਵਿੱਚ ਇੱਕ ਪਿੱਪਲ ਦੇ ਬੂਟੇ ਨੂੰ ਵੱਢ ਦਿੱਤਾ ਗਿਆ। ਇਹ ਬੂਟਾ ਇਸ ਲਈ ਵੱਢਿਆ ਗਿਆ ਕਿਉਂਕਿ ਇੱਥੇ ਲੱਗਾ ਬੋਰਡ ਲੋਕਾਂ ਨੂੰ ਨਜ਼ਰ ਨਹੀਂ ਸੀ ਆਉਂਦਾ। ਦੂਜੇ ਪਾਸੇ ਜਦ ਸਥਾਨਕ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕਮੇਟੀ ਦੇ ਅੰਡਰ ਆਂਦਾ ਹੈ। ਜਦ ਕਮੇਟੀ ਦੇ ਈਓ ਸਾਹਿਬ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਅੰਡਰ ਨਹੀਂ ਆਂਦਾ, ਇਹ ਇੰਪਰੂਵਮੈਂਟ ਟਰਸਟ ਦੇ ਅੰਡਰ ਆਂਦਾ ਹੈ। ਜਦ ਉੱਥੋਂ ਦੇ ਐਸਡੀਓ ਸਾਹਿਬ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਕਮੇਟੀ ਦੇ ਅੰਡਰ ਆਂਦਾ ਹੈ। ਇਹਨਾਂ ਦੋਵਾਂ ਅਧਿਕਾਰੀਆਂ ਵਿੱਚੋਂ ਕੋਈ ਨਾ ਕੋਈ ਤਾਂ ਝੂਠ ਬੋਲ ਰਿਹਾ ਹੈ। ਦੇਖਣਾ ਹੋਏਗਾ ਇਹਨਾਂ ਵਿੱਚੋਂ ਕਿਹੜਾ ਝੂਠ ਬੋਲ ਰਿਹਾ ਹੈ। ਦੇਖਦੇ ਰਹੋ Maska chaska Times ਗੁਰਦਾਸਪੁਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ। ਅੱਜ ਫਿਰ ਅਸੀਂ ਉਸੇ ਜਗ੍ਹਾ ਤੇ ਆਏ ਹਾਂ ਜਿਹੜੀ ਅਸੀਂ ਕੱਲ ਖਬਰ ਦਿਖਾਈ ਸੀ। ਇਹ ਖਬਰ ਦਿਖਾਉਣ ਦਾ ਮੇਨ ਮਕਸਦ ਕੀ ਸੀ ਕਿ ਇੱਥੇ ਬੋਹੜ ਦਾ ਬੂਟਾ ਸੀ, ਜੋ ਪਿੱਪਲ ਦਾ ਬੂਟਾ, ਉਹ ਜਿਹੜਾ ਇਹਨਾਂ ਨੇ ਅੱਧ ਦੇ ਵਿੱਚੋਂ ਵੱਢ ਦਿੱਤਾ ਵਾ। ਵੱਢਣ ਦਾ ਕੀ ਕਾਰਨ ਸੀ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਦਿਖਾਉਣ ਕਿ ਇੱਕ ਬੋਰਡ ਸੀ ਜਿਹੜਾ ਸਾਈਨ ਬੋਰਡ, ਜਿਹਦੇ ਉੱਪਰ ਲਿਖਿਆ ਗਿਆ ਸੀ ਕਿ ਨਗਰ ਸੁਧਾਰ ਟਰਸਟ ਵਿਕਾਸ ਸਕੀਮ ਨੰਬਰ ਇੱਕ, ਰਕਬਾ ਸਤਾਈ ਏਕੜ। ਇਹ ਜਿਹੜਾ ਰਕਬਾ ਸੀ, ਇਹ ਥੋੜੀ ਸਾਈਡ ਤੋਂ ਜਿਹੜਾ ਸੀ ਨਾ ਇਹ ਲੁੱਕ ਗਿਆ ਸੀ ਤੇ ਇਹ ਰਕਬਾ ਜਿਹੜਾ ਉਹ ਲੱਭਦਾ ਨਹੀਂ ਸੀ। ਉਹਦੀ ਵਜ੍ਹਾ ਕਰਕੇ ਇਹ ਜਿਹੜਾ ਰੁੱਖ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਕਿਉਂਕਿ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਉਹ 'ਚ ਇਹ ਕਿਹਾ ਗਿਆ ਕਿ ਇੱਥੋਂ ਦੇ ਜਿਹੜੇ ਪ੍ਰਧਾਨ ਸੀ ਉਹਨਾਂ ਨੇ ਇਹ ਜਿਹੜਾ ਰੁੱਖ ਵਢਾ ਦਿੱਤਾ ਗਿਆ। ਦੂਜੇ ਪਾਸੇ ਇਹ ਵੀ ਸਾਨੂੰ ਕੁਝ ਭਰੋਸੇਯੋਗ ਸੂਤਰਾਂ ਨੇ ਇੱਕ ਲੈਟਰ ਦਿੱਤੀ ਹੈ, ਉਹ ਅਸੀਂ ਉਹ ਲੈਟਰ ਵੀ ਦਾ ਜ਼ਿਕਰ ਵੀ ਕਰਾਂਗੇ ਕਿ ਵਨ ਵਿਭਾਗ ਨੇ ਇੱਕ ਲੈਟਰ ਲਿਖੀ ਆ ਕਿ ਇਹ ਜਿਹੜੀ ਕਲੋਨੀ ਹੈ ਨਿੱਜੀ ਕਲੋਨੀ ਹੈ ਤੇ ਇਹਦੇ ਤੇ ਵਨ ਐਕਟ ਲਾਗੂ ਨਹੀਂ ਹੁੰਦਾ। ਪਰ ਦੂਜੇ ਪਾਸੇ ਅਸੀਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗੇ, ਜਦੋਂ ਕੋਈ ਵੀ ਕਲੋਨੀ ਬਣਦੀ ਆ ਤੇ ਉਹਦੇ ਇੱਕ ਪੈਰਾਮੀਟਰ ਹੁੰਦੇ ਆ ਕਿ ਕਿੰਨੇ ਮੀਟਰ ਤੇ ਕਿੰਨੇ ਰੁੱਖ ਲੱਗਣੇ ਆ ਅਤੇ ਜਿਹੜੀਆਂ ਗਲੀਆਂ ਨਾਲੀਆਂ ਨੇ ਇਹ ਹੈਂਡਓਵਰ ਹੁੰਦੀਆਂ ਨੇ ਜਾਂ ਕਮੇਟੀ ਦੇ ਜਾਂ ਇੰਪਰੂਵਮੈਂਟ ਟਰਸਟ ਦੇ ਜਾਂ ਪੁੱਡਾ ਤੇ। ਅਸੀਂ ਇਹ ਵੀ ਕੰਫਰਮ ਕਰਾਂਗੇ, ਕੱਲ ਅਸੀਂ ਵੱਖ-ਵੱਖ ਵਿਭਾਗਾਂ ਨਾਲ ਗੱਲ ਕੀਤੀ ਤੇ ਸਾਰਿਆਂ ਨੇ ਆਪਣੇ ਜਿਹੜੇ ਉਹ ਹੱਥ ਖਾਲੀ ਕਰ ਦਿੱਤੇ। ਜਦ ਸਾਡੀ ਇੰਪਰੂਵਮੈਂਟ ਟਰਸਟ ਦੇ ਐਸਡੀਓ ਸਾਹਿਬ ਨਾਲ ਗੱਲ ਹੋਈ ਤੇ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਬੂਟਾ ਸੀ ਇਹ ਅਸੀਂ ਕਮੇਟੀ ਮਤਲਬ ਕਮੇਟੀ ਨੂੰ ਹੈਂਡਓਵਰ ਕਰ ਦਿੱਤਾ। ਜਦ ਸਾਡੀ ਕਮੇਟੀ ਦੇ ਜਿਹੜੇ ਹੈਗੇ ਸੀ ਇੱਥੋਂ ਦੇ ਈਓ ਸਾਹਿਬ, ਉਹਨਾਂ ਨਾਲ ਗੱਲ ਹੋਈ ਤੇ ਉਹਨਾਂ ਨੇ ਕਿਹਾ ਕਿ ਇਹ ਅਜੇ ਤੱਕ ਸਾਨੂੰ ਹੈਂਡਓਵਰ ਨਹੀਂ ਹੋਈ। ਇੱਥੇ ਦੱਸਣਾ ਇਹ ਵੀ ਜ਼ਰੂਰੀ ਹੋਏਗਾ ਕਿ ਜਿੰਨੀਆਂ ਇੱਥੇ ਗਲੀਆਂ ਨਾਲੀਆਂ ਨੇ ਉਹਨਾਂ 'ਚ ਜਿੰਨੇ ਵੀ ਪੈਸੇ ਲੱਗਦੇ ਨੇ ਪਬਲਿਕ ਦੇ ਟੈਕਸਾਂ ਦੇ ਪੈਸੇ ਲੱਗਦੇ, ਨਾ ਕਿ ਇਹ ਕਲੋਨੀ ਆ ਉੱਥੋਂ ਦੇ ਵਸਿੰਦੇ ਜਿਹੜੇ ਆਪ ਰਿਪੇਅਰ ਕਰਦੇ। ਸੋ ਇੱਥੋਂ ਦੀ ਜਿਹੜੀ ਵੀ ਪ੍ਰਾਪਰਟੀ ਆ ਉਹ ਗਵਰਨਮੈਂਟ ਦੀ ਪ੍ਰਾਪਰਟੀ ਆ ਤੇ ਜਿਹੜੇ ਪੁੱਡਾ ਦੇ ਰੂਲ ਨੇ ਉਹਨਾਂ ਦੇ ਅਕੋਰਡਿੰਗ ਜਿਹੜੇ ਰੁੱਖ ਨੇ ਜੇ ਕਮੇਟੀ ਦੇ ਹੈਂਡਓਵਰ ਆ ਤੇ ਕਮੇਟੀ ਇਹਨੂੰ ਦੇਖ ਰੇਖ ਕਰੇਗੀ, ਤੇ ਜੇ ਇੰਪਰੂਵਮੈਂਟ ਟਰਸਟ ਦੇ ਹੈਂਡਓਵਰ ਆ ਤੇ ਉਹ, ਜੇ ਪੁੱਡਾ ਦੇ ਤੇ ਉਹ। ਇੱਥੇ ਸਾਰੇ ਵਿਭਾਗ ਜਿਹੜੇ ਆ ਉਹ ਕੁੰਭਕਰਨ ਦੀ ਨੀਂਦੇ ਸੁੱਤੇ ਨੇ। ਜਦੋਂ ਵੀ ਜਿਹੜੀਆਂ ਵੋਟਾਂ ਆਉਂਦੀਆਂ ਨੇ ਉਦੋਂ ਰੁੱਖ ਜਿਹੜੇ ਭਾਰੀ ਗਿਣਤੀ ਵਿੱਚ ਵੱਢੇ ਜਾਂਦੇ ਨੇ। ਪਿਛਲੀ ਵਾਰ ਜਦ ਚੋਣਾਂ ਸੀ ਤੇ ਪੁਰਾਣੀ ਦਾਣਾ ਮੰਡੀ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਹੀ ਬੂਟਾ ਸੀ ਪਿੱਪਲ ਦਾ, ਉਹ ਵੀ ਅੱਧ ਵਿੱਚੋਂ ਵੱਢ ਦਿੱਤਾ ਗਿਆ, ਕਿਸੇ ਨੇ ਵੀ ਉੱਥੇ ਕੋਈ ਐਕਸ਼ਨ ਨਹੀਂ ਲਿਆ। ਸੋ ਦੇਖਦੇ ਹਾਂ ਕਿ ਵਿਭਾਗ ਇੱਥੇ ਕੀ ਕਾਰਵਾਈ ਕਰੇਗਾ। ਧੰਨਵਾਦ। ਕਿੱਥੋਂ ਦੇ ਜੀ ਤੁਸੀਂ?
ਹਾਂ।
ਉਹ ਆਖਦੇ ਲੋਕਲ ਹੀ ਗੁਰਦਾਸਪੁਰ।
ਨਹੀਂ, ਲੋਕਲ ਗੁਰਦਾਸਪੁਰ ਕਿਤੋਂ ਨਾ ਕਿਤੋਂ ਦੇ ਤੇ ਹੋਵੋਗੇ ਹੀ।
ਅਸੀਂ ਦੀਨਾਨਗਰ ਦੇ।
ਹੈ?
ਦੀਨਾਨਗਰ ਦੇ।
ਦੀਨਾਨਗਰ ਦੇ। ਤੇ ਤੁਹਾਨੂੰ ਨਹੀਂ ਪਤਾ ਕਿ ਇਹ ਸਰਕਾਰੀ ਰੁੱਖ ਆ ਤੇ ਤੁਸੀਂ ਵੱਢਤਾ?
ਭਾਜੀ, ਸਾਨੂੰ ਨੀ ਇੰਨੀ ਗੱਲ ਦਾ ਪਤਾ, ਉਹਦੇ ਨਾਲ ਕਰੋ ਗੱਲ।
ਹੁਣ ਮੰਨ ਲਓ ਕਿ ਤੁਹਾਨੂੰ ਕੱਲ ਨੂੰ ਕੋਈ ਕਹੇਗਾ ਸੜਕ ਤੇ ਕੋਈ ਵੱਢ ਦੋ ਤੇ ਵੱਢ ਦੋਗੇ?
ਅਸੀਂ ਭਾਜੀ, ਉਹ ਤੁਸੀਂ ਉਹਦੇ ਨਾਲ ਕਰ ਲਓ ਗੱਲ ਸਾਡੇ ਨਾਲ।
ਹੈਂ? ਕਿਹੜਾ ਪ੍ਰਧਾਨ ਕੌਣ ਆ? ਬੁਲਾ ਕੇ ਲਿਆਓ ਤੁਸੀਂ, ਇੱਕ ਜਣਾ ਬੁਲਾ ਕੇ ਲਿਆਓ।
ਉਹ ਜਿਹੜੇ ਲਾਲ ਪੱਗ ਵਾਲੇ ਨੇ।
ਤੂੰ ਬੁਲਾਏਗਾ ਤੇ ਫੇਰ ਹੀ ਆ ਨਾ। ਨਾਮ ਕੀ ਤੁਹਾਡਾ?
ਜਾਈ ਲੱਭ ਜਾਈ ਲੱਭੇਗਾ ਯਾਰ।
ਨਾਮ ਕੀ ਆ? ਕੋਈ ਆਰਡਰ ਉਡਰ ਵੀ ਦਿੱਤੇ ਸੀ ਕੋਈ ਤੁਹਾਨੂੰ?
ਹਾਂਜੀ।
ਕੋਈ ਆਰਡਰ ਦਿੱਤੇ ਸੀ ਇਹਦੇ ਕੱਟਣ ਦੇ ਕਿ ਵੱਢ ਦੋ?
ਹਾਂ, ਉਹਨਾਂ ਨੇ ਕਿਹਾ, ਕਹਿੰਦੇ ਇੱਦਾਂ ਦਾ।
ਜੇ ਕੱਲ ਨੂੰ ਕਹਿਣਗੇ ਕਿ ਸਾਰੇ ਵੱਢਣੇ ਆ।
ਕਾਫੀ ਵਾਰੀ ਚਾਰ ਪੰਜ ਸੱਤ ਪੰਜ ਸੱਤ ਵਾਰੀ ਫੋਨ ਕੀਤਾ ਉਹਨਾਂ ਨੇ, ਇੱਕ ਵਾਰੀ ਫੋਨ ਨਹੀਂ ਕੀਤਾ।
ਅੱਛਾ, ਤੁਸੀਂ ਇਹ ਵੱਢਣ ਵੁੱਢਣ ਵਾਲਾ ਕੰਮ ਕਰਦੇ ਜੇ?
ਹਾਂਜੀ ਹਾਂਜੀ ਦਿਹਾੜੀਦਾਰ ਬੰਦੇ ਹਾਂ।
ਠੀਕ ਠੀਕ।